ਆ ਗਿਆ ਆ ਆ ਆ ਆ ਬੰਦੇ ਆ ਗਿਆ ਆ ਜਾ ਪ੍ਰਭ ਆ ਜਾ ਐਨੋ ਸਰੀਆ ਐਨੋ ਕਮਲੋ ਦਾ ਤਾਂ ਰੱਖ ਦੋ ਪਾਵਾ ਦੋ ਜਣੇ ਨਹੀਂ ਚੋੜੋ ਨਾ ਤਾਂ ਪਾਵਾ ਕਰਾ ਖਿੰਦੇ ਸਰਪਾ ਸਮਝ ਨਹੀਂ ਆ ਰਿਹਾ ਟੈਕ ਮੈਂ ਅ ਜੀ ਸਰ ਜਿਹੜਾ ਬੋਪਾਰ ਹੈ ਅੱਜ ਮਰਡਰ ਹੋਇਆ ਡਬਲ ਮਰਡਰ ਕੀ ਮਾਮਲਾ ਜੀ ਇਹ ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ ਜੋਬਨ ਸਿੰਘ ਸਨ ਆਫ ਲਖਵਿੰਦਰ ਸਿੰਘ ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇਹ ਪਰਾਈ ਬਾਜ ਸਿੰਘ ਨੇੜਿਓਂ ਜਿਹੜੀ ਸੜਕ ਨੰਗਰੀ ਆ ਉਥੇ ਇਹ ਟਰੈਕਟਰ ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ ਉਹਦੇ ਨਾਲ ਹੀ ਜਿਹੜਾ ਗਰਦਿਆਲ ਸਿੰਘ ਜਿਹੜਾ ਵਾ ਉਹ ਉਹਦਾ ਡੇਰਾ ਆ ਉਥੇ ਇਹਦੇ ਉਥੇ ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗਰਦਿਆਲ ਸਿੰਘ ਆ ਉਹ ਅਮਰੋਧ ਕਰਦਾ ਸੀਗਾ ਅੱਜ ਉਹਨੇ 23 ਧਰ 11 ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਕਤਲ ਕਰ ਦਿੱਤਾ ਜਿਸ ਬੰਦੇ ਵਿੱਚ ਥਾਣੇ ਲੋਕੋ ਕੇ 124 ਨੰਬਰ ਜਿਹੜਾ ਮੁਕੱਦਮਾ ਵਾ 103 ਬੀ ਐਨ ਐਸ ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਸਰ ਕੁੜੀ ਦੀ ਮੁੰਡੇ ਉਮਰ ਕਿੰਨੀ ਸੀ ਮੁੰਡੇ ਦੀ ਉਮਰ ਕਿੰਨੀ ਸੀ ਇਹ ਆਪਣੇ ਲੜਕੀ ਦੀ ਜਿਹੜੀ ਹੈ 22 23 ਸਾਲ ਆ ਤੇ ਲੜਕੇ ਦੀ 24 25 ਸਾਲ ਉਮਰ ਦੇ ਹੈ ਪ੍ਰੀਮਾ ਜੀ ਜੀ ਸਰ ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ ਇੱਕ ਤਰੀਕ ਨੂੰ ਹੀ ਪਤਾ ਲੱਗਾ ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ ਸੀ ਬਾਕੀ ਤਤਕਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੇ ਸਰ ਦੋਸ਼ੀ ਸੀ ਮੌਕੇ ਤੇ ਫਰਾਰ ਹੋ ਗਿਆ ਸੀ ਕਿਵੇਂ ਗ੍ਰਿਫਤਾਰ ਹੋਇਆ ਜੀ ਆ ਦੋਸ਼ੀ ਰਾਉਂਡ ਅਪ ਹੋ ਗਿਆ ਸਾਡੇ ਕੋਲੇ ਉਹਨੂੰ ਨੰਘਾਈ ਨਾ ਪੁੱਛ ਕੇ ਇਸ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ ਕਿਉਂ ਕੀਤੀ ਆ ਜਿਹੜਾ ਵਾ ਸੱਚ ਸਾਹਮਣੇ ਲਿਆਂਦਾ ਜਾਊ। ਸਰ ਇਸ ਵਾਰ ਦਾਪ ਦੇ ਵਿੱਚ ਇਕੱਲਾ ਦੋਸ਼ੀ ਇਕੋ ਸੀ ਲੜਕੀ ਦਾ ਬਾਪ ਸੀ ਕਿ ਜਾਂ ਹੋਰ ਵੀ ਲੋਕ ਨੇ। ਅ ਫਿਲਹਾਲ ਤੇ ਸਾਨੂੰ ਜੋ ਮੋਡਲੀ ਜਾਜ ਤੋਂ ਪਤਾ ਲੱਗਦਾ ਕਿ ਇਹਨੇ ਇਕੱਲੇ ਨਹੀਂ ਗੱਲ ਕੀਤੀ ਆ। ਜੀ। ਪਰ ਫਿਰ ਵੀ ਤਫ਼ਤੀਸ਼ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਸਰ ਮੁੰਡਾ ਇੱਥੇ ਕਿੱਦਾਂ ਆਇਆ ਸੀ ਕੁੜੀ ਨੂੰ ਮਿਲਣ ਵਾਸਤੇ ਆਇਆ ਸੀ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਸੀ ਕੀ ਕਿੱਦਾਂ ਹੋਇਆ ਸਾਰਾ? ਇਹ ਹੁਣ ਤਫ਼ਤੀਸ਼ ਦਾ ਪਾਰਟ ਹੈਗਾ ਆ। ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਕਲੀਅਰ ਨਹੀਂ ਦੱਸ ਸਕਦੇ। ਇਹ ਮਲਜਮ ਕੋਲੋਂ ਜਿਹੜਾ ਵਾ ਨੰਗਾਈ ਨਾ ਪੁੱਜ ਕੇ ਇਸ ਕਰਕੇ